ਤੇ ਸਫਰ ਅੱਜ ਕਰ ਰਿਹਾ ਜੀ ਕੰਮ ਆਪਣਾ, ਮੈਂ ਤੁਹਾਨੂੰ ਹੁਣੀ ਦਿਖਾ ਰਿਹਾ। ਆਪਣਾ ਕੰਮ ਕਰ ਰਿਹਾ ਉਹ, ਸਕੂਲੋਂ ਆਇਆ ਸੀ, ਕਹਿੰਦਾ ਪਾਪਾ ਆਉਣ ਸਾਰ ਪਹਿਲਾਂ ਮੈਂ ਕਰਨਾ ਆਪਣਾ ਕੰਮ। ਤੇ ਦੇਖੋ ਜੀ। ਹਾਂਜੀ ਸਫਰ, ਕਿੰਨਾ ਕੁ ਰਹਿ ਗਿਆ?
ਹੋ ਗਿਆ।
ਹੋ ਗਿਆ? ਡਨ ਕਰ ਲਿਆ? ਦਿਖਾਇਓ ਕੀ ਕਰਿਆਗਾ। ਓ ਵਾਓ, ਸਾਰਾ ਹੁਣੀ ਕੀਤਾਗਾ। ਰੇਜ਼ਰ ਘੱਟ ਵਰਤਿਆ ਕਰੋ ਪੁੱਤੂ, ਚੰਗਾ? ਨਹੀਂ ਕਾਪੀ ਖਰਾਬ ਹੋ ਜਾਂਦੀ ਆ। ਤੇ ਕਿਵੇਂ, ਕਿਹਨੇ ਦਿੱਤਾ ਸੀ ਕੰਮ ਅੱਜ?
ਮੈਮ ਨੇ।
ਕਿਹੜਿਆਂ ਨੇ?
ਹਾਂ, ਹੋਰ ਮੈਡਮ ਨੇ।
ਉਹ ਤੇਰੀ ਫੇਵਰਟ ਮੈਡਮ ਕੌਣ ਆ? ਤੇਰੀ ਫੇਵਰਟ ਮੈਡਮ ਕੌਣ ਆ? ਕਿਹੜੀ ਤੈਨੂੰ, ਜਿਹਨੂੰ ਤੂੰ ਪਿਆਰ ਕਰਦਾ ਸਭ ਤੋਂ ਵੱਧ, ਉਹ ਕੌਣ ਆ ਮੈਡਮ?
ਕੀ?
ਕੀ ਕੁਲਵੀਰ ਮੈਡਮ? ਅੱਜ ਘਰੇ ਆਏ ਸੀ ਅੱਜ ਮੈਡਮ, ਹਨਾ? ਅੱਜ ਘਰੇ ਆਏ ਸੀ ਭਾਈ ਸਾਡੇ ਮੈਡਮ, ਕੁਲਵੀਰ ਮੈਡਮ ਘਰੇ ਆਏ ਸੀ। ਤੇ ਸਫਰ ਉਦੋਂ ਸਕੂਲ ਗਿਆ ਹੋਇਆ ਸੀਗਾ, ਕੰਮ ਆਏ ਸੀ ਕਿਸੇ। ਤੇ ਹਾਂਜੀ, ਹੁਣ ਦੱਸੋ, ਕੱਲ੍ਹ ਨੂੰ ਹੁਣ ਜਾਊਗਾ ਸਕੂਲ? ਕਿਉਂ? ਇੱਧਰ ਗੱਲ ਕਰ, ਇੱਧਰ।
ਪਾਪਾ ਨੇ ਛੁੱਟੀ ਕਰ ਦਿੱਤੀ।
ਪਾਪਾ ਨੇ ਛੁੱਟੀ ਕਰਾਤੀ ਕੱਲ੍ਹ ਨੂੰ। ਪਰਸੋਂ ਨੂੰ?
ਪਰਸੋਂ ਨੂੰ ਸੰਡੇ ਆ।
ਪਰਸੋਂ ਨੂੰ ਸੰਡੇ ਆ, ਪਰਸੋਂ ਵੀ ਛੁੱਟੀ ਹੋ ਗਈ। ਤੇ ਕਿੱਥੇ ਜਾਊਗਾ ਸਫਰ?
ਝੂਲੇ ਤੇ।
ਝੂਲੇ ਤੇ ਨਹੀਂ, ਕਿੱਥੇ ਜਾਣਾ ਭੁੱਲ ਗਿਆ ਮੰਮਾ ਨਾਲ? ਧੂਰੇ ਜਾਣਾ, ਧੂਰੇ। ਕਿਹਦੇ ਕੋਲੇ?
ਪਰੀ ਕੋਲੇ।
ਪਰੀ ਨੂਰ ਕੋਲੇ, ਦੀਦੀ ਕੋਲ ਜਾਣਾ ਨਾ। ਉਹਦੇ ਕੋਲ ਕਿਆ ਖੇਡਾਂ ਕਿੰਨੀਆਂ ਨੇ ਉਹਦੇ ਕੋਲ?
ਓ, ਇੱਕ ਦਿਨ ਤੇ ਮੈਂ ਲੈ ਕੇ ਗਿਆ ਥੀ ਉੱਥੇ, ਇੰਨਾ ਖੇਡ ਲੈ ਕੇ ਆਈ ਥੀ। ਨਾਲ ਮੈਂ ਬੜੀ ਟਾਈਮ ਲੈ ਕੇ ਆਈ ਥੀ। ਮੈਂ ਲੈ ਕੇ ਆਇਆ ਥੀ ਪੀਜ਼ਾ ਆਪਣੇ ਖਾਣ ਆਪਣੇ ਖਾਣ ਵਾਸਤੇ।
ਪੀਜ਼ਾ। ਓਕੇ।
ਨਕਲੀ ਜੋ ਖੇਡਣ ਵਾਲਾ ਸੀ। ਨਕਲੀ।
ਨਕਲੀ ਸੀ? ਅੱਛਾ, ਨਕਲੀ ਪੀਜ਼ਾ ਸੀਗਾ, ਦੂਜਾ ਸੀਗਾ।
ਹਾਂ, ਉਹਦੇ ਨਾਲ ਖੇਡਦੇ ਤੇ ਨੇ।
ਚਲੋ, ਸਾਰਿਆਂ ਨਾਲ ਗੱਲ ਕਰ ਲਓ, ਕਹਿ ਜੀ ਕੀ ਹਾਲ ਨੇ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ ਇੱਧਰ, ਇੱਧਰ ਕੈਮਰੇ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਕੰਮ ਹੋ ਗਿਆ।
ਕਹਿ ਕਿਵੇਂ ਹੈ ਜੀ, ਕੀ ਹਾਲ ਆ? ਮੂੰਹ 'ਚ ਨਾ ਲਾਓ।
ਕੀ ਹਾਲ ਆ?
ਮੂੰਹ 'ਚ ਨਾ ਲਾਓ, ਸਾਰੇ ਉਹ ਕਹਿਣਗੇ ਕਮੈਂਟਾਂ 'ਚ ਵੀ ਇਹ ਬੱਚਾ ਐਂ ਕਰਦਾ, ਸਿਆਣੇ ਬਣ ਕੇ ਦਿਖਾਓ ਇਹਨਾਂ ਨੂੰ। ਕਹਿ ਜੀ ਮੈਂ ਤਾਂ ਸਿਆਣਾ ਗਾ ਬਹੁਤ। ਕਹਿ।
ਸਿਆਣਾ ਦਾਦੀ।
ਹਾਂ, ਕਹਿ ਜੀ ਮੈਨੂੰ ਸਬਸਕ੍ਰਾਈਬ ਕਰ ਲਓ, ਕਹਿ ਮੇਰਾ ਚੈਨਲ।
ਮੈਂ ਚੈਨਲ ਸਬਸਕ੍ਰਾਈਬ।
ਇੱਧਰ, ਇੱਧਰ, ਇੱਧਰ ਕਹੀਦਾ ਹੁੰਦਾ ਹੱਥ ਜੋੜ ਕੇ। ਇਹ ਕੈਮਰੇ ਤੇ ਨਹੀਂ, ਹਾਂ।
ਮੇਰੇ ਸਬਸਕ੍ਰਾਈਬ ਕਰ ਲਓ ਚੈਨਲ।
ਸਫਰ, ਕਹਿ ਸਫਰ ਦੇ ਨਾਂ ਤੇ ਹੈ ਮੇਰਾ ਚੈਨਲ।
ਮੈਂ ਥੱਪੜ ਦੇ ਨਾਂ ਤੇ ਆ।
Safar with safar.
ਥੱਪੜ ਮੈਂ ਨਹੀਂ, ਥੱਪੜ।
ਚਲੋ, ਕਹਿ ਫੇਰ ਮਿਲਦੇ ਆ ਜੀ।
ਥੱਪੜ, ਥੱਪੜ।
ਕਹਿ ਫੇਰ ਮਿਲਦੇ ਆ ਕਿਸੇ ਵਲੌਗ 'ਚ।
ਫੇਰ ਮਿਲਾਂਗੇ ਕਿਤੇ ਵਲੌਗ। ਥੱਪੜ, ਥੱਪੜ, ਥੱਪੜ।
ਸਫਰ, ਸਫਰ। ਸਤਿ ਸ਼੍ਰੀ ਅਕਾਲ ਜੀ ਕਰ ਦਿਓ।
ਥੱਪੜ, ਥੱਪੜ।